ਹਾਂਜੀ, ਸੋ ਹੁਣ ਆਪਾਂ ਚੱਲੇ ਆ ਜਗਰਾਵਾਂ ਨੂੰ ਏਸੀ ਲੈਣ। ਉਹ ਕਿਵੇਂ ਆ ਫਿਰੋਜ਼ਪੁਰੀਆ?
ਵਧੀਆ ਜੀ ਵਧੀਆ, ਤੁਸੀਂ ਦੱਸੋ।
ਕੀ ਹਾਲ ਆ ਬਾਈ? ਏਸੀ ਯਾਰ ਤੂੰ ਉਦੋਂ ਮਾੜਾ ਦੇਤਾ।
ਨਹੀਂ, ਹੋ ਹੀ ਨਹੀਂ ਸਕਦਾ ਮਾੜਾ ਬਈ।
ਲੈ ਉਹ ਕਿਉਂ ਉਹਨੇ ਚੱਲੇ ਨਹੀਂ, ਉਹਦਾ ਕੰਪਰੈਸਰ ਹੀ ਨਹੀਂ ਚੱਲਦਾ ਚੋ।
ਜੀ ਉਹ ਵੈਸੇ ਕੋਈ ਪੀਸ ਚ ਮਾਤਾ ਜੀ
ਵਧੀਆ ਨਹੀਂ ਉਦੋਂ ਦੇ ਗਰਮੀ ਨਾਲ ਮਾਰਤਾ ਚੰਗਾ ਵਿਆਹ ਕੇ ਉਹ ਟੰਗ ਤਾਵਾ ਸੀ ਏਸੀ ਲੱਗਾ।
ਏਸੀ ਅੰਦਰ ਦਲਜੀਤ ਦੀਆਂ ਫਿਲਮਾਂ ਬੰਦ ਕਰਾਈ ਜਾਂਦੇ ਆ, ਆ ਲਾਹੌਰੀ ਨਿੰਬੂ ਨਹੀਂ ਬੰਦ ਹੋਇਆ ਇਹਨਾਂ ਤੋਂ। ਇਹਦਾ ਮੀਂਹ ਬਾਵਾ ਆਪਣੇ ਤਾਂ ਆਹ ਦੇ ਪਾਣੀ ਚੱਲਣ ਲਾਤਾ ਇਹਨੇ ਲੈ।
ਰੋਟੀ ਵੀ ਛੱਡ ਦਿੰਨੀ ਆ। ਨਾ, ਨਹੀਂ ਨਹੀਂ, ਮਜ਼ਾਕ ਨਹੀਂ, ਮੈਂ ਤੁਹਾਨੂੰ ਦੱਸਤਾ, ਮੈਨੂੰ ਤਾਂ ਹੀ ਉਦੋਂ ਦੀ ਹਰਾਤਾ ਤੁਸੀਂ ਮੈਨੂੰ।
ਨਹੀਂ ਸੱਚੀ ਮਜ਼ਾਕ ਨਾ ਮਜ਼ਾਕ ਹੁੰਦਾ। ਕਿੱਦਣ ਦੀ ਹਰਾਤਾ ਹੁਣ ਜਦੋਂ
ਹਾਂ, ਇੰਨੀ ਆਹ ਵੀ ਚੀਜ਼ ਬੰਦ, ਆਹ ਵੀ ਚੀਜ਼ ਕੀ ਜਾਂ ਬੰਦਾ ਖਾਂਦਾ ਪੀਂਦਾ ਮਰਦਾ ਤਾਂ ਪਿਆ ਮਰੀ ਜਾਵੇ ਬੰਦਾ।
ਨਾ ਡਾਕਟਰ ਨੇ ਕਿਹਾ ਜਦੋਂ ਯਾਰ।
ਲਾ ਆ ਕਿਹਾ ਤੈਨੂੰ ਡਾਕਟਰ, ਕਿਹੜੇ ਡਾਕਟਰ ਨੇ ਕਿਹਾ?
ਉਹ ਮੀਂਹ ਆ ਗਿਆ, ਮੀਂਹ ਆ ਗਿਆ। ਹੈਂ
ਉੱਥੇ ਜਾਂਦੀ ਆ ਨਹੀਂ ਤਾਂ।
ਹੁਣ ਏਸੀ ਲੈਣ ਜਾਣਾ, ਏਸੀ ਲੈਣ
ਹਾਂ, ਹੋਰ
ਆਓ ਫਿਰ ਲਵਾ, ਉਹ ਛੱਡ ਜਾਣਗੇ। ਇਹਦਾ ਮੀਂਹ ਆ ਗਿਆ ਯਾਰ ਤਾਂ।
ਆਪੇ ਲੈ ਜਾਣਗੇ, ਲਾ ਕੇ ਆਉਣਗੇ ਜੀ।
ਆਹੋ ਆਉਣਗੇ ਤਾਂ ਸਹੀ।
ਹਾਂ, ਚਾਹ ਲੈਣੀ ਆ?
ਚਾਹ ਪੀ ਲਾਂਗੇ, ਚਾਹ ਵੀ, ਚਾਹ ਤੋਂ ਬਿਨਾਂ ਕਾਹਦੇ ਜੋਗੇ ਆ।
ਹੋਰ ਚਾਹ ਤੋਂ ਬਿਨਾਂ ਤਾਂ ਸਰ ਹੀ ਨਹੀਂ ਵੜਦਾ।
ਚੱਲ ਕਰਾਂ ਫਿਰ ਚੱਲਦੇ ਆ, 3:30 2:30 ਵੱਜ ਗਏ, ਮੁੜਾਂਗੇ ਫਿਰ ਐ ਹੁਣ।
ਹੋਰ ਲਾ ਦੇ ਪਿਓ ਨੂੰ ਚਾਹ ਦੇ ਦੇਣਾ।
ਫੇਰ ਰੁਕ ਜਾ, ਇਹਦਾ ਪਾਣੀ ਪੈ ਜਾਣਾ ਚਾਹ ਚ। ਇਹਦਾ ਮੀਂਹ ਬਾਵਾ ਆਪਣੇ ਤਾਂ ਆਹ ਦੇ, ਇਹਦਾ ਪਾਣੀ ਚੱਲਣ ਲਾਤਾ ਇਹਨੇ ਲੈ। ਪਰਨਾਲੇ ਚੱਲਣ ਲੱਗ ਗਏ ਬਈ ਪਰਨਾਲੇ। ਜਿੱਦਣ ਗੱਡੀ ਧੋਈਏ ਉਦਣ ਹੀ ਮੀਂਹ ਆ ਜਾਂਦਾ ਯਾਰ। ਹੁਣ ਗੱਡੀ ਧੋ ਕੇ ਹਟੇ ਸੀ, ਹੁਣ ਮੀਂਹ ਉਹਦੀ ਆ ਗਿਆ। ਹੋਰ ਕੀ ਆ, ਜਿੱਦਣ ਧੋ ਦਈਏ ਉਦਣ ਹੀ ਮੀਂਹ। ਵਾਹ
ਚੱਲਦੀ ਆ।
ਆ ਇਹ ਬਾਦਸ਼ਾਹ ਕੀ ਖਾਣਾ ਡੈਡੀ ਕਹਿੰਦਾ?
ਐਵੇਂ ਲੋਕਾਂ ਦੇ ਭੈਣ।
ਅੰਬ ਖਾਣੇ ਆ ਕਹਿੰਦਾ, ਉਹ ਜਿਹੇ ਨਾ ਲਈ ਕਹਿੰਦਾ ਆਖੇ ਦਾਗੀ ਜੇ।
ਹਾਂ ਫਿਰ ਆ
ਗਰਮੀ ਦਾ ਘਰ ਅੰਬ ਆ।
ਲੈ।
ਨਾ ਖਾਇਆ ਕਰ।
ਮੈਂ ਤਾਂ ਖਾਂਦੀ ਨਹੀਂ, ਮੈਂ ਤਾਂ ਕੋਈ ਨਹੀਂ ਖਾਂਦੀ ਭਾਈ ਭਾਈ ਕੇ, ਤੁਸੀਂ ਹੀ ਖਾਂਦੇ ਆ।
ਤੂੰ ਤਾਂ ਭੱਜ ਭੱਜ ਕੇ ਖਾਣੀ ਆ। ਹਾਂ, ਸਾਨੂੰ ਤਾਂ ਜਾਵੇਂ।
ਫਾੜੀ ਫਾੜੀ ਵੀ ਨਹੀਂ ਬਚਦੀ।
ਹਾਂ,
ਪੈਨਸ਼ਨ ਆਉਣ ਵਾਲੀ ਆ ਹੁਣ ਤਾਂ, ਫਿਰ ਅੰਬ ਲਿਆ ਦੀ ਹਾਂ ਜਾਂ ਡੈਡੀ ਨੂੰ।
ਨਹੀਂ ਪੈਨਸ਼ਨ ਨਹੀਂ ਮਿਲਣੀ।
ਅੱਗੇ 40,000 ਦਿੱਤਾ ਸੀਗਾ, ਉਹ ਸਾਰੇ ਖਰਚਦਾ।
ਚੱਕ।
ਤੇ ਹੋਰ ਮੈਂ ਇੱਥੇ ਜੂਆ ਖੇਡਿਆ ਈ?
ਹਾਂ।
ਕਿੱਥੇ ਖਰਚਦਾ ਫਿਰ?
ਨਾ ਤੁਹਾਡੇ ਹੀ ਦਿੱਤੇ ਆ ਲਾਗੀਆਂ ਇਹਨਾਂ ਨੂੰ ਜਿਹੜੇ ਰੰਗ ਕਰਦੇ ਆ।
ਰੰਗ ਵਾਲਿਆਂ ਨੂੰ ਤਾਂ ਅਸੀਂ ਦੇਈ ਜਾਂਦੇ ਆ।
ਹਾਂ, ਦੇਈ ਜਾਂਦੇ ਆ ਤੁਸੀਂ।
ਹੋਰ
ਦੇ ਦੇ 2000, ਦੇ ਦੇ 1500। ਮਾਂ ਆ ਫਲਾਣਾ ਹੈਗਾ ਦੇ ਦੇ 2000, ਆ ਫਲਾਣਾ ਹੈਗਾ ਦੇ ਦੇ 1500।
ਇਹ ਤਾਂ ਫਿਰ ਹੁਣ ਆਈ ਚੱਲਣੇ ਆ। ਉਦੋਂ ਤੱਕ ਨਹੀਂ ਰੰਗ ਵੀ ਕਰਾਉਣਾ, ਆ ਵੀ ਕਰਨਾ, ਹਜੇ ਤਾਂ ਕਰੀ ਜਾਂਦੇ ਰਸੋਈ ਢਾਉਣੀ ਐ।
ਹਾਂ, ਢੋਣੀ ਆ ਲਾ ਉਹ ਸੈਲਫ ਆ, ਮੈਂ ਤਾਂ ਦੇਣੀ ਨਹੀਂ।
ਹੋਰ ਹਾਂ।
ਨਾ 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 ਨਾ, ਰਸੋਈ ਕਿਹੜੀ ਢਾਉਣ ਵਾਲੀ ਹੈ ਤੇਰੀ?
ਐਵੇਂ ਨਾ ਸੈਲਫਾਂ ਸੁਲਫਾਂ ਢੇੜ ਕੇ ਬਹਿ ਜੀ।
ਉਹ ਬਾਹਰ ਨਿਕਲ ਜਾਂਦੇ
ਮੈਂ ਤਾਂ ਕੋਈ ਨਹੀਂ ਕਿ ਦਿੰਦੀ।
ਭੈਣਾ ਕੰਮ ਤਾਂ ਅੱਗੇ ਨਹੀਂ ਨਿਬੜਦਾ ਹੈਗਾ।
ਆ। ਹੁਣ ਇਹ ਆਪਣੇ ਕੋਲੇ ਆਏ ਆ ਨਾ, ਜਦੋਂ ਆ ਗਈਆਂ ਉਹ ਦੇਖੀ ਉਹਦੇ ਫੋਨ ਲਾਤਾ ਆਵਣੇ ਨੇ।
ਨਾ, ਮੈਂ ਇੱਥੇ ਮੇਰੀ ਚੱਲਣ ਦਿੰਦੀ ਮੇਰੇ ਤਾਂ।
ਉਹ ਨਹੀਂ ਇਹਨੇ ਕਹਿਣਾ ਹਾਂ ਕੋਈ ਨਾ ਕਰ ਲੋ ਜਿਵੇਂ ਲੋਟ ਲੱਗਦਾ।
ਨਾ, ਮੈਂ ਫਿਰ ਕਹਿ ਦਿੰਦੀ ਵੀ ਕਰੋ ਜਿਹੜਾ ਕੰਮ ਮਰਜ਼ੀ ਕਰੋ, ਮੈਨੂੰ ਨਾ ਕਹੋ।
ਆਹੋ ਗੱਲ ਸੀ।
ਬਸ ਹਾਂ, ਆਪਦਾ ਮਰਜ਼ੀ ਕਰੋ, ਮੈਨੂੰ ਨਾ ਕਹੋ।
ਆਹ ਬਣਾਓ ਤੇ ਢਾਓ।
ਹਾਂ ਬਸ, ਚਾਹੇ ਬਣਾਈ ਚਲੋ ਚਾਹੇ ਢਾਈ ਚਲੋ।
ਆਹ ਆਪਾਂ ਤਾਂ ਹੈ ਹੀ ਨਹੀਂ ਢਾਉਣ ਦੇ ਹੱਕ 'ਚ, ਵਧੀਆ ਤਾਂ ਪਈ ਯਾਰ ਰਸੋਈ।
ਹਾਂ, ਅਸੀਂ ਤਾਂ ਕੋਈ ਨਹੀਂ ਤਾਂ ਗੇਟ ਕਹਿੰਦੀਆਂ ਢੇੜਨਾ।
ਗੇਟ ਗੂਟ ਕੁਛ ਨਹੀਂ ਦੇਣਾ, ਐਵੇਂ ਢੇੜ ਕੇ ਬਹਿ ਜੀ।
ਮੈਂ ਤਾਂ ਕੋਈ ਨਹੀਂ ਕਹਿੰਦੀ ਗੇਟ ਢੇੜਨਾ।
ਉਹਦੇ ਭੈਣਾ ਗਿੱਠ ਦਾ ਨਿਕਲਣਾ, ਭੈਣ ਕੀ ਉਹ ਖਰਚਾ ਕਿੰਨਾ ਹੋ ਜਾਣਾ ਪਤਾ।
ਆਪਾਂ ਤਾਂ ਕਹਿੰਦੇ ਨਹੀਂ ਗੇ।
ਉਹ ਦੂਜਾ ਲਵਾਵਾਂਗੇ, ਉਹ ਰੇਲਿੰਗ ਵਾਲਾ ਐ ਜਿਹੜਾ ਰੁੜਦਾ।
ਕਿਹੜਾ ਪੁੱਤ? ਉਹ ਰਹਿਣ ਦੇ ਰਹਿੰਦੇ ਤੇ ਐਵੇਂ ਕਮਲੀਆਂ ਗੱਲਾਂ ਕਰਿਆ ਕਰ, ਤੂੰ ਵੀ ਬਾ ਉਹਨਾਂ ਦੇ ਪਿੱਛੇ ਲੱਗ ਜਾਂਦਾ ਸੀ।
ਹਾਂ ਲੱਗਦਾ।
ਨਾ
ਉਹ ਇੱਕ ਕਰ ਦੇਣਾ ਆਪਾਂ ਗੇਟ, ਉਹ ਸਾਰਾ ਐ ਮਗਰ ਨੂੰ ਖੁੱਲਦਾ ਕਰ ਦੇਣਾ, ਉਹ ਚੱਕ ਦੇਣਾ ਗੇਟ।
ਨਹੀਂ ਨਹੀਂ ਪੁੱਤ, ਤੂੰ ਗੱਲ ਇਹਨਾਂ ਦੀ ਤੂੰ ਗੱਲ ਮੰਨਿਆ ਕਰ, ਜਿਹੜਾ ਵੀਰਾ ਗੇਟ ਹੁੰਦਾ ਉਹਦਾ ਆਹੀ ਵਧੀਆ ਹੁੰਦਾ ਲੱਗਦਾ।
ਉਹ ਹੋਣ ਵਾਲੇ ਡਿਜ਼ਾਈਨ ਵਾਲਾ ਲਾਵਾਂਗੇ।
ਲਾ
ਹੂੰ ਦੱਸ।
ਵਿਆਹ ਤੋਂ ਮਗਰੋਂ ਲਾ ਲਾਂਗੇ,
ਹਾਂ, ਵਿਆਹ ਤੋਂ ਬਾਅਦ ਕਰ ਲਿਓ।
ਲੈ
ਜੇ ਪੈਸੇ ਬਚਣਗੇ ਲਾ ਲਿਓ, ਨਹੀਂ ਬਚਣਗੇ ਸਰ ਗਿਆ।
ਨਹੀਂ ਨਹੀਂ, ਬਾਅਦ ਚ ਕਰ ਲਾਂਗੇ, ਕੋਈ ਗੱਲ ਨਹੀਂ। ਪਰ ਜਿਹੜਾ ਕੰਮ ਕਰਨ ਵਾਲਾ ਉਹ ਕਰੋ।
ਇਹਦਾ ਮੰਮੀ ਕਰਦੀ ਲਾਉਣਾ ਵਾ ਉਹ ਵੀ ਹੁਣ ਮੁੱਕਰ ਗਈ।
ਉਹ ਬਾਅਦ ਚ ਲਾ ਦਿਆਂਗੇ, ਕੋਈ ਗੱਲ ਨਹੀਂ, ਸ਼ਾਂਤੀ ਰੱਖੋ।
ਮੈਂ ਤਾਂ ਕਹਿੰਦੀ ਨਹੀਂ, ਮੈਂ ਨਹੀਂ ਕੁਛ ਵੀ ਕਹਿੰਦੀ ਭਾਈ, ਮੇਰਾ ਨਾਂ ਨਾ ਲਵੋ।
ਆ ਇੱਕ ਏਸੀ ਲਿਆਂਦਾ ਸੀਗਾ ਅਸੀਂ ਤਾਂ ਇੱਕ।
ਉਹ ਪਿਆ
ਪਹਿਲੀ ਵਾਰ ਏਸੀ ਖਰੀਦਣ ਗਏ ਸੀ, ਉਹ ਵੀ ਖੜਾ।
ਹਾਂ ਛੋਟੇ
ਜੇ ਮੈਨੂੰ ਨਾਲ ਲੈ ਕੇ ਜਾਂਦਾ ਏਸੀ ਤਾਂ ਨਾ ਖੜਦਾ।
ਹਾਂ, ਹੁਣ ਸਾਨੂੰ ਕੀ ਪਤਾ ਸੀਗਾ, ਅਸੀਂ ਤਾਂ ਵਧੀਆ ਲੈ ਕੇ ਆਏ ਸੀ ਆਪਦੇ ਕੰਨੀਓ।
ਉਹ ਦੇ ਲਾ
ਹੁਣ ਉਹਦਾ ਉਹ ਕੰਪਰੈਸਰ ਹੀ ਨਹੀਂ ਚੱਲਦਾ, ਆਹ ਬਸ ਆਹ ਨਹੀਂ ਚੱਲਦਾ ਇਹਦਾ।
ਪਾਲ ਕਰਦੇ ਲੈ।
ਇਹ ਹੁਣ ਨਵਾਂ ਬਦਲਾ ਕੇ ਲੈ ਕੇ ਆਉਂਦੇ ਆ, ਅੱਜ ਦੋ ਚੱਕ ਲਿਆਉਂਦੇ ਆ ਫਿਰ ਇਕੱਠੇ ਹੀ।
ਚੱਲੇ ਰਹਿਣ
ਹੂੰ
ਹੁਣ ਇੱਕ ਤਾਂ ਇਹ ਹੈਗਾ ਹੀ ਸੀ, ਇੱਕ ਹੁਣ ਤਾਂ ਵੀ ਲਾਉਣਾ, ਫਿਰ ਬਾਬਾ ਪ੍ਰਕਾਸ਼ ਕਰਾਉਣਾ ਵਾ ਤਾਂ ਫਿਰ ਬਾਬਾ ਗਰਮੀ ਥੋੜੋ ਬੈਠੂਗਾ ਉੱਥੇ।
ਹੂੰ
ਚੱਲ ਕਰਾਂ ਫਿਰ ਚੱਲ ਆਈਏ, ਮੀਂਹ ਵੀ ਆ ਗਿਆ ਅੱਜ, ਪਤਾ ਨਹੀਂ ਕਿੱਧਰੋਂ ਚੜ ਕੇ
ਚੱਲ ਤੂੰ ਲੀੜੇ ਪਾ ਲਾ, ਜੇ ਆ ਬਾਹ ਪੈਂਟ ਪਾ ਲਾ, ਪੱਗ ਬੰਨ ਲੈ, ਚੱਲ ਚੱਲ ਪੱਗ ਦੁਪੱਟਾ ਲਵੇਟ ਫਿਰ ਚੱਲ ਜੇ ਮੈਂ ਚੱਲਦਾ ਆ।
ਆਈਂ ਚੱਲ ਵੜਦੇ ਆ। ਚਾ
ਬੜਾ ਮਗਜ ਖਾਣ ਲੱਗ ਗਿਆ ਇਹ ਵੀ ਬਹੁਤ ਜ਼ਿਆਦਾ, ਮੇਰਾ ਤਾਂ ਸਾਰਾ ਮਗਜ ਖਾ ਖਾ ਨਾ ਖੋਖਲਾ ਕੀਤਾ ਪਿਆ।
ਹੂੰ ਅੱਜ ਤਾਂ ਮਾਰਦੀ ਆ ਫਰਾਟੇ, ਪਰਸੋਂ ਚੌਥੇ ਦੇਖਣ ਵਾਲੀ ਸੀ, ਇੱਥੇ ਮੂੰਹ ਸਜਾਈ ਪਈ ਸੀ।
ਹੂੰ
ਹੋਰ ਇੱਕ ਤਾਂ ਜਦੋਂ ਗੱਡੀ ਦਾ ਨਾਂ ਸੁਣਦੇ ਹੁਣ ਇਹਨੂੰ ਕਹਿੰਦੇ ਮੋਟਰਸਾਈਕਲ ਤੇ ਇਹਨੇ ਫੇਰ ਢਿੱਲਾ ਹੋਊ।
ਹੂੰ
ਗੱਡੀ ਦਾ ਨਾਂ ਸੁਣ ਕੇ ਤਾਂ ਅੱਧਾ ਬੁਖਾਰ ਟੁੱਟ ਜਾਂਦਾ ਉਹਦਾ। ਧੋ ਕੇ ਖੜਾਈ ਸੀ, ਟਾਇਰ ਟੂਰ ਚਮਕਾ ਕੇ, ਮੀਂਹ ਪੈ ਗਿਆ ਫੇਰ ਇਹਨੂੰ ਕਿਤੇ ਕੱਢਣ ਨੂੰ ਜੀ ਕਰਦਾ, ਫੇਰ ਆ ਕੇ ਹੁਣ ਧੋਣੀ ਪੈਣੀ ਆ ਯਾਰ। ਇਹਦਾ ਕੰਮ ਖਰਾਬ ਵਾਲਾ ਹੁੰਦਾ ਇਹਦਾ ਬੱਦਲ ਵੀ ਤਾਂ ਗਰਜੀ ਜਾਂਦਾ ਪੂਰਾ। ਆਹ ਕੀ ਹੈ?
ਇਹ ਰਾਖ ਤਾਂ ਨਹੀਂ ਉਦਣ ਵਾਲੀ, ਉਹਦੀ ਉਹ ਰੱਖੀ ਵੀ ਸਾਰੀ ਸਾਫ਼।
ਕਿੱਦਣ ਵਾਲੀ? ਅੱਛਾ, ਜਦੋਂ ਸਫਾਈ ਕਰਾਈ ਸੀ ਬਾਬਿਆਂ ਵਾਲੀ ਧੂਫਾਂ ਵਾਲੀ ਰਾਖ, ਇਹ ਹੁਣ ਕਿੱਥੇ ਪਾਉਣੀ ਆ?
ਹਾਂ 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 ਹਾਂ, ਨਹਿਰ ਚ ਤਾਰ ਦੇਣੀ ਛੱਡ
ਨਹਿਰ 'ਚ ਲੋਕਾਂ ਨੇ ਕਹਿਣਾ ਪਤਾ ਨੀ ਟੂਣਾ ਕਰੀ ਜਾਂਦੇ ਆ।
ਲਾ ਪਾ ਲੈਣਾ ਲੋਕ, ਉੱਥੇ ਤਾਰਨੀ, ਹੋਰ ਕਿੱਥੇ, ਹੋਰ ਗੰਦੇ ਥਾਂ ਥੋੜਾ ਤਾਰਨੀ।
ਹੋਰ ਮੀਂਹ ਨੇ ਦਾ ਸਿਰਾ ਹੀ ਲਾਇਆ ਪਿਆ।
ਵਾਹ, ਚੱਲ ਲਾ ਜਾ।
ਤੇ ਕਿਉਂ ਚਾਲੇ ਹੀ ਚਾਲੇ ਬਣਾਏ ਪਏ ਆ। ਆਏ ਆਏ ਆਏ, ਹੋ ਗਈ ਖਰਾਬ ਗੱਡੀ।
ਫੇਰ ਧੋਣੀ ਪੈਣੀ ਆ ਜਾ ਕੇ ਯਾਰ।
ਧੋਣੀ ਨਹੀਂ ਸੀ, ਤੈਨੂੰ ਪਤਾ ਸੀ ਵੀ ਸ਼ਹਿਰ ਨੂੰ ਜਾਣਾ।
ਹੁਣ ਮੈਨੂੰ ਬਾਹਲੀ ਲਿਬੜੀ ਵੀ ਸੀ, ਇਹਦਾ ਬਾ ਪਰਤਿਆਈ ਵੀ ਗੱਲ ਆ, ਜੱਦਣ ਧੋ ਦੇ ਉਦਣ ਮੀਂਹ ਆਉਣਾ ਹੀ ਆਉਣਾ। ਹਾਂ, ਇਹ ਤਾਂ ਉਹ ਸਮਝ ਲਾ ਵੀ ਗੱਡੀ ਧੋਤੀ ਤੇ ਗੁੱਡੀ ਫੂਕਤੀ, ਇਹ ਇੱਕ ਚੀਜ਼ ਹੀ ਆ।
ਵਧੀਆ ਫਿਰ।
ਵਧੀਆ ਤਾਂ ਕਿੱਥੇ ਆ, ਹੁਣ 2 ਘੰਟੇ ਲਾਏ ਸੀ ਧੋਣ ਨੂੰ, ਬਾਹਾਂ ਦੁਖੀ ਜਾਂਦੀਆਂ ਹਜੇ। ਹਾਂਜੀ, ਸੋ ਹੁਣ ਆਪਾਂ ਚੱਲੇ ਆ ਜਗਰਾਵਾਂ ਨੂੰ ਏਸੀ ਲੈਣ, ਤੇ ਮੌਸਮ ਰੱਬ ਨੇ ਪੂਰਾ ਸਿਰਾ ਕਰਤਾ। ਜੇ ਕਦੇ ਉਹ ਦਿਨਾਂ 'ਚ ਵੀ ਆਏ ਮੀਂਹ ਤੇ ਮੌਸਮ ਹੋਵੇ ਨਾ, ਹਾਂ, ਫੇਰ ਵਧੀਆ ਹੋਊ ਵਿਆਹ, ਨਜ਼ਾਰਾ ਆ ਜੂ।
ਉਹ ਤਾਂ ਮੀਂਹ ਬਾਹਲੇ ਆ।
ਚੱਲ ਦੇਖੋ, ਇਹ ਤਾਂ ਵਧੀਆ ਜੇ ਮੀਂਹ ਮੂੰਹ ਹੋਣ। ਹੁਣ ਵਿੱਚ ਕਈ ਬੰਦੇ ਪੁੱਛੀ ਜਾਂਦੇ ਆ ਵੀ ਇੰਨੀ ਛੇਤੀ ਕਾਹਤੋਂ ਵਿਆਹ ਧਰਤਾ, ਗਰਮੀਆਂ 'ਚ ਧਰਤਾ, ਐ ਹੋ ਗਿਆ। ਦੇਖੋ ਜੀ, ਵਿਆਹ ਸੀਗਾ ਆਪਣਾ ਫਰਵਰੀ 'ਚ, ਤੇ ਜਿਹੜੀ ਆ ਹੁਣ ਮੂਹਰੇ ਆਉਣੀ ਸੀ ਸਿਆਲਾਂ 'ਚ। ਥੋੜੀ ਜੀ ਬਸ ਪ੍ਰੋਬਲਮ ਹੀ ਇਹੋ ਜੀ ਪੈ ਗਈ, ਉਹ ਹੁਣ ਬੰਦਾ ਸਾਰੀਆਂ ਚੀਜ਼ਾਂ ਨਹੀਂ ਦੱਸ ਸਕਦਾ ਹੁੰਦਾ, ਕਈ ਵਾਰੀ ਕੋਈ ਮਜਬੂਰੀ ਵੀ ਪੈ ਜਾਂਦੀ ਆ। ਇਸ ਕਰਕੇ ਜਿਹੜਾ ਵਿਆਹ ਉਹ ਹੁਣ ਜੁਲਾਈ ਦੇ ਵਿੱਚ।
ਤੇ ਵਿਆਹ ਤਾਂ 12 ਰੁੱਤ ਹੀ ਚੱਲਦੇ ਆ, ਹਾੜ ਸਿਆਲ ਵਿਆਹ ਤਾਂ ਸਾਰੇ ਰੁੱਤ ਹੀ ਚੱਲਦੇ ਆ, ਇਹ ਥੋੜੇ ਹੁੰਦਾ।
ਪਹਿਲਾਂ ਵੀ ਐਂ ਗਰਮੀਆਂ ਗਰਮੀਆਂ 'ਚ ਧਰ ਦਿੰਦੇ ਸੀ ਲੋਕ। ਆਹ ਵਿਆਹ ਤਾਂ ਹੁਣ ਹੋ ਹੀ ਜਾਂਦੇ ਆ, ਉਹਦਾ ਕੋਈ ਚੱਕਰ ਹੀ ਨਹੀਂ।
ਉਹ ਤਾਂ
ਇਹ ਤਾਂ ਹੁਣ ਜਦੋਂ ਮੰਨ ਕੇ ਚੱਲੋ ਵੀ ਅੱਜ ਤੋਂ ਸਾਲ ਪਹਿਲਾਂ ਜਦੋਂ ਆਈਲੈਟਸ ਚੱਲਦਾ ਹੁੰਦਾ ਸੀ, ਉਦੋਂ ਕੋਈ ਦੇਖਦਾ ਨਹੀਂ ਸੀ ਵੀ ਗਰਮੀ ਆ ਗਈ ਕਿ ਸਿਆਲ ਆ ਗਈ।
ਉਹ ਵੀ ਹੁੰਦਾ।
ਉਦੋਂ ਦੇ ਤੇਰੀ ਦੀ ਲੈ ਤੇਰੀ ਦੀ ਚੱਕ ਦੋ ਗਰਮੀ ਸਿਆਲ। ਆਪਣਾ ਕੋਈ ਉਹੋ ਜਿਹਾ ਮੁੱਦਾ ਨਹੀਂ, ਆਪਣਾ ਵਾ ਥੋੜੀ ਮਜਬੂਰੀ ਉਹੋ ਜਿਹੀ ਪੈ ਗਈ, ਜਿਹਦੇ ਕਰਕੇ ਵਿਆਹ ਥੋੜਾ ਛੇਤੀ ਕਰਨਾ ਪੈ ਗਿਆ।
ਵਿਆਹ ਤਾਂ ਅੱਗੇ ਵੀ ਹਾੜ 'ਚ ਹੁੰਦੇ ਹੀ ਸੀ।
ਹਾਂ।
ਅੱਗੇ ਕਿਹੜਾ ਏਸੀ, ਤਾਂ ਪੱਖੇ ਵੀ ਨਹੀਂ ਹੁੰਦੇ ਸੀ, ਆਹ ਕੂਲਰਾਂ ਵਾਲੇ ਵੀ ਨਹੀਂ ਹੁੰਦੇ ਸੀ।
ਫੇਰ ਕਿਵੇਂ ਹੁੰਦੇ ਸੀ ਵਿਆਹ ਗਰਮੀ?
ਆਹ ਝੱਲੇ ਹੁੰਦੇ ਸੀ ਆ।
ਜਿਹਦੇ ਨਾਲ ਝੱਲ ਜੀ ਮਾਰਦੇ ਹੁੰਦੇ ਆ।
ਬਸ ਝੱਲ ਹੁੰਦੇ ਸੀਗੇ, 15-20 ਰੱਖ ਲੈਣੇ ਸਾਰਿਆਂ ਨੇ ਫੜ ਫੜ ਹੱਥਾਂ 'ਚ।
ਵਾਰੋ ਵਾਰੀ।
ਵਾਰੀ ਝੱਲੀ ਜਾਣੇ ਆਪੋ ਆਪਣੇ।
ਉਹ ਤਾਂ ਭਾਰੀ ਬਹੁਤ ਹੁੰਦੇ ਆ ਝੱਲੇ ਜੇ ਤਾਂ।
ਹੁੰਦੇ ਲੈਣੇ ਆਪਾਂ ਚਾਰ ਪੰਜ ਆਪਾਂ।
ਉਹ ਹੁਣ ਕੀ ਕਰਨੇ ਆ, ਹੁਣ ਏਸੀ ਤਾਂ ਲੈਣ ਚੱਲੀ ਆ।
ਨਾ ਏਸੀ ਤੇ ਲੈਣ।
ਹੁਣ ਝੱਲੇ ਦਾ ਕੀ ਕਰਨੇ ਆ, ਹੁਣ ਤਾਂ ਕੂਲਰ ਹੈਗੇ ਆ, ਪੱਖੇ ਹੈਗੇ ਆ, ਝੱਲਿਆਂ ਵਾਲਾ ਤਾਂ ਗਿਆ ਕੰਮ। ਆਹ ਲੈ ਪੁਰਾਣੀ ਗੱਡੀ ਆਉਂਦੀ ਉਹਦੇ।
ਆ ਦੇ ਆਉਂਦੀ।
ਆਹ ਕਹੇ ਜੀ ਓਏ, ਇਹ ਤਾਂ ਘਰੇ ਤਿਆਰ ਕੀਤੀ ਲੱਗਦੀ ਆ ਮੈਨੂੰ ਕਿਸੇ ਦੀ।
ਹਾਂ, ਆਹ ਦੇਖ।
ਕਿਉਂ ਦੇਖਿਆ, ਥਾਰ ਘਰੇ ਤਿਆਰ ਕੀਤੀ ਵੀ ਆ ਇਹ।
ਹਾਂ, ਘਰੇ ਕੀਤੀ ਹੋਊ ਕਿਸੇ ਨੇ।
ਹਾਂ। ਤੁਹਾਡਾ ਵਿਆਹ ਕਿਹੜੀ ਰੁੱਤ 'ਚ ਹੋਇਆ ਸੀਗਾ?
ਸਾਡਾ ਫੱਗਣ 'ਚ।
ਫੱਗਣ 'ਚ ਠੰਡ ਹੁੰਦੀ ਹੈ ਗਰਮੀ?
ਨਾ, ਰੋਸ਼ਨੀ ਵੇਲੇ ਸੀ ਸਾਡਾ ਤਾਂ।
ਅੱਛਾ, ਰੋਸ਼ਨੀ ਵੇਲੇ। ਇਕੱਠ ਸੁੱਖ ਨਾਲ ਹੋ ਜਿਹੜਾ ਵਾਹਵਾ। ਚਲੋ ਕੋਈ ਨਾ, ਉਹੋ ਜਿਹੇ ਪ੍ਰਬੰਧ ਕੀਤੇ ਵੇ ਆ ਪਹਿਲਾਂ ਹੀ ਸਾਰੇ, ਇਕੱਠ ਦੇ ਤਾਂ ਪਹਿਲਾਂ ਹੀ ਪ੍ਰਬੰਧ ਕੀਤੇ ਵੇ ਆ ਸਾਰੇ। ਇੱਧਰ ਜਮਾਂ ਹੀ ਹੈ ਨਹੀਂ ਮੀਂਹ ਲੈ।
ਹੈ ਹੀ ਨਹੀਂ ਲੈ।
ਇਹਦਾ ਉਹੀ ਆ, ਵੱਟ ਨਾ ਵੱਟ ਛੱਡਣ ਵਾਲੀ ਗੱਲ ਹੀ ਆ।
ਛੱਡ ਜਾਂਦਾ।
ਸੌਣ ਚੜ ਗਿਆ ਕਿ ਹਜੇ ਚੜ੍ਹਨਾ?
ਕਿੱਥੇ ਤਾਂ ਅੱਜ ਹਾੜ ਹੀ 13 ਗਿਆ।
13 ਹਜੇ ਤਾਂ ਫਿਰ ਪਏ ਆ।
14 ਗਿਆ ਜੀ, 14, ਸਵੇਰੇ 15 ਜਾਣਾ।
ਕੁਮਾਰ ਰੇਡੀਓ।
ਚਲੋ ਜੀ, ਮਾਰਤਾ ਗਰਮੀ ਚ।
ਹਾਂ।
ਮਾਰਤਾ ਗਰਮੀ ਚ ਇਹਨਾਂ ਨੇ।
ਆਹੀ ਗੱਲ ਆ।
ਉਹ ਕਿਵੇਂ ਆ ਫਿਰੋਜ਼ਪੁਰੀਆ?
ਵਧੀਆ ਜੀ ਵਧੀਆ, ਤੁਸੀਂ ਦੱਸੋ।
ਕੀ ਹਾਲ ਆ ਬਾਈ? ਏਸੀ ਯਾਰ ਤੂੰ ਉਦੋਂ ਮਾੜਾ ਦੇਤਾ।
ਨਹੀਂ, ਹੋ ਹੀ ਨਹੀਂ ਸਕਦਾ।
ਲੈ ਉਹ ਕਿ ਉਹਨੇ ਚੱਲੇ ਨਹੀਂ, ਉਹਦਾ ਕੰਪਰੈਸਰ ਹੀ ਨਹੀਂ ਚੱਲਦਾ ਚੋਬਰਾ, ਉਹਦਾ ਠੰਡਾ ਹੀ ਨਹੀਂ ਕਰਦਾ। ਸਾਡੇ ਤਾਂ ਮੈਂ ਰਿਸ਼ਤੇਦਾਰਾਂ ਨੇ ਗਾਲਾਂ ਕੱਢੀਆਂ।
ਅੱਛਾ, ਚੱਲਦਾ ਨਹੀਂ ਪਿਆ ਉਹ?
ਨਾ, ਚੱਲੇ ਹੀ ਨਹੀਂ।
ਜਮਾਂ ਹੀ ਨਹੀਂ ਚੰਗਾ, ਉਦੋਂ ਏਸੀ ਦਿੱਤਾ।
ਹੋਰ ਆ ਇਹਦੀ ਗਾਰੰਟੀ ਨਾਲ ਲੈ ਗਏ ਸੀ ਆਪਾਂ।
ਮੈਨੂੰ ਉਦਾਂ ਹੀ ਫੋਨ ਲਾ ਦਿੰਦੇ।
ਉਦੋਂ ਲਾਇਆ ਸੀ ਫੋਨ, ਬੰਦੇ ਵੀ ਗਏ।
ਹਾਂ, ਕੀ ਕਹਿੰਦੇ ਉਹ?
ਉਹ ਆਇਆ ਨਹੀਂ ਫਿੱਟ। ਹੁਣ ਉਹ ਗੋਦਰੇਜ ਦਾ ਸੀ, ਗਾਰੰਟੀ ਸੀ ਯਾਰ।
1.7।
ਗਾਰੰਟੀ ਸੀ ਚੋਬਰ ਦੀ।
ਹਾਂ।
ਨਹੀਂ, ਉਹ ਹੁਣ ਗੱਲ ਹੋ ਗਈ ਸੀ ਬਾਈ ਨਾ, ਹੁਣ ਡਾਈਕਨ ਦੀ ਲੈ ਕੇ ਜਾਣੇ ਆ ਦੋ। ਉਹ ਵੀ ਡਾਈਕਨ ਦਾ ਹੀ ਲੈ ਲਿਓ।
ਠੀਕ ਹੈ।
ਹਾਂ।
ਹੋਰ ਦੱਸੋ।
ਡਾਈਕਨ ਦਾ ਰਿਵਿਊ ਕਿਵੇਂ ਆ ਹੁਣ? ਉਹਦਾ ਹੁਣ ਮੈਨੂੰ ਆਪ ਨੂੰ ਪਤਾ।
ਸਾਰੇ ਹੀ ਵਧੀਆ ਜੀ, ਉਹ ਵੈਸੇ ਕੋਈ ਪੀਸ ਮਾਤਾ ਜੀ,
ਵਧੀਆ ਨਹੀਂ, ਉਦੋਂ ਦੇ ਗਰਮੀ ਨੇ ਮਾਰਤਾ। ਚੰਗਾ ਵਿਆਹ ਕੇ ਉਹ ਤੰਗ ਕੀਤਾ ਬਸ।
ਏਸੀ ਬੱਸ ਦੇਖਣ ਨੂੰ।
ਪੀਸ ਵੀ
ਵੇ ਲੋਕ ਦੇਖਣ ਜਿਹੜੇ ਆਏ ਗਏ, ਉਹ ਦੇਖਣ ਆਂਢ ਗੁਆਂਢ ਵੀ ਏਸੀ ਬੜਾ ਵੱਡਾ ਲਾਇਆ ਗਾ। ਬਹਿ ਕੇ ਵੀ ਦੇਖਦੇ ਤੇ ਥੱਲੇ ਵੀ ਕਿੰਨੀ ਕੁ ਹਵਾ ਦਿੰਦਾ ਇਹ।
ਉਹਦਾ ਅੱਜ ਵੀ ਅਸੀਂ ਚਲਾਇਆ ਸੀਗਾ।
ਵੈਸੇ ਪੀਸ 'ਚ ਦਿੱਕਤ ਆ ਗਈ ਹੋਣੀ।
ਪਤਾ ਨਹੀਂ ਯਾਰ ਕੀ ਹੋਇਆ ਹੁਣ ਤਾਂ ਜਾਣੀ ਕਿ
ਮੈਂ ਤਾਂ ਸਗੋਂ ਆਪ ਫੋਨ ਲਾਉਣ ਲੱਗਾ ਸੀ ਤੁਹਾਨੂੰ, ਮੈਂ ਕਿਹਾ ਮੈਂ ਪੁੱਛਾਂ ਤਾਂ ਸਹੀ, ਰਿਵਿਊ ਤਾਂ ਵਧੀਆ ਵਾ।
ਲੈ ਕਿੱਥੇ, ਮੈਂ ਤਾਂ ਉਦੋਂ ਹੀ ਕਰਦੀ ਆ।
ਹੋਰ ਯਾਰ ਕੰਮ ਖਰਾਬ। ਕਿੱਧਰ ਗਏ ਬਾਈ ਹੁਣੀ?
ਦੋਨੇ ਭੈਣ ਭਾਈ ਲੈਣ ਆਏ ਸੀ ਤੇ ਪਹਿਲੇ ਦਿਨ ਹੀ।
ਸਹੀ ਗੱਲ ਆ, ਪਹਿਲੀ ਵਾਰੀ ਸੌਦਾ ਮਾਰਿਆ ਸੀ ਅਸੀਂ, ਪਹਿਲੀ ਵਾਰੀ ਵੀ ਖਰਾਬ ਹੋ ਗਿਆ। ਚੱਲ ਕੋਈ ਨਾ, ਉਹਦਾ ਕਈ ਵਾਰੀ ਦਿੱਕਤ ਆ ਜਾਂਦੀ ਆ ਚੀਜ਼ 'ਚ। ਮਸ਼ੀਨੀ ਚੀਜ਼ਾਂ ਇਹ ਯਾਰ, ਇਹਨਾਂ 'ਚ ਤਾਂ ਆ ਹੀ ਜਾਂਦੀ ਆ। ਹੁਣ ਡਾਈਕਨ ਦਾ ਹੀ ਦੇ ਦਿਓ ਸਾਨੂੰ। ਆ ਬਾ 1.5 ਟਨ ਦਾ ਇੱਕ ਦੇ ਦਿਓ, ਹੌਟ ਐਂਡ ਕੂਲ। ਉਹ ਕਿੰਨੇ ਦਾ ਵਾ?
ਆ ਪਿਆ ਜੀ ਹੌਟ ਐਂਡ।
ਆ ਜਿਹੜਾ ਥੱਲੇ ਪਿਆ।
ਇਹ ਇਨਵਰਟਰ ਟੈਕਨੋਲੋਜੀ ਚ ਆਊ।
ਯਾਰ ਇਨਵਰਟਰ ਆਈ ਸੀ ਉਹ, ਇਹਦਾ ਤਾਂ ਫਾਇਦਾ ਨਹੀਂ ਯਾਰ, ਇਨਵਰਟਰ ਨਹੀਂ ਲੈਣਾ ਫਿਰ।
ਇਹ ਹੌਟ ਐਂਡ ਕੋਲਡ ਜਿਹੜੀ ਮਰਜ਼ੀ ਕੰਪਨੀ ਦਾ ਲੈ ਲਓ।
ਹਾਂ।
ਚਾਹੇ ਲੈ ਲਓ ਪੈਨਾਸੋਨਿਕ, ਚਾਹੇ ਲੈ ਲਓ ਡਾਈਕਨ।
ਇਹ ਇਨਵਰਟਰ ਹੀ ਸੀ ਉਹ?
ਇਹ ਇਨਵਰਟਰ।
ਇਹ ਇਨਵਰਟਰ ਨਹੀਂ ਫਿਰ।
ਆਪਾਂ ਉਹਦੇ ਨਾਲ ਦੇ ਹੀ ਲੈਣਾ ਜਿਹੜਾ।
ਫਿਰ ਦੂਜਾ ਹੀ ਦੇ ਦਿਓ, ਫਿਰ ਦੂਜੇ ਦੋ ਲੈ ਚੱਲਦੇ ਆ। ਇਹਦਾ ਫਾਇਦਾ ਨਹੀਂ ਇਨਵਰਟਰ ਦਾ ਤਾਂ ਯਾਰ। ਇਨਵਰਟਰ ਤਾਂ ਗਰਮੀਆਂ 'ਚ ਔਖਾ ਕਰੂ, ਸਿਆਲਾਂ 'ਚ ਤਾਂ ਚੱਲ ਸਹੀ ਆ। ਗਰਮੀਆਂ 'ਚ ਤਾਂ ਇਹਨੇ ਕੱਟ ਮਾਰ ਜਿਆ ਕਰਨਾ, ਜਿਹੜੇ ਹਿਸਾਬ ਨਾਲ ਤਾਪਮਾਨ ਚੱਲਦਾ ਹੁਣ।
ਬਿਲਕੁਲ ਜੀ, ਬਿਲਕੁਲ।
ਕਿ ਨਹੀਂ, ਸਹੀ ਹੈ ਨਾ ਮੇਰਾ ਰਾਏ? ਸਹੀ ਹੈ ਨਾ?
ਬਿਲਕੁਲ ਸਹੀ ਹੈ ਜੀ।
ਆ ਦੇ ਆਹ ਲਾਇਆ ਸੀ ਆਪਾਂ ਗੋਦਰੇਜ ਦਾ, ਇਹ ਤੋਂ ਵੱਡਾ ਸੀ ਉਹ, ਆਪਣੇ ਵਾਲਾ ਦਾ ਵੱਡਾ।
1.7 ਹੈ ਜੀ।
ਬਾਈ ਹੁਣੀ ਕਿੱਧਰ ਗਏ?
ਆ ਨਾਲ ਇੱਥੇ ਹੀ ਗਏ ਆ ਜੀ।
ਅੰਦਰ ਦਲਜੀਤ ਦੀਆਂ ਫਿਲਮਾਂ ਬੰਦ ਕਰਾਈ ਜਾਂਦੇ ਆ, ਆਹ ਲਾਹੌਰੀ ਨਿੰਬੂ ਨਹੀਂ ਬੰਦ ਹੋਇਆ ਇਹਨਾਂ ਤੋਂ। ਹੈਂ ਕਿ ਨਹੀਂ ਬਾਈ? ਉਹ ਕਹਿੰਦੇ ਫਿਲਮ ਲੱਗਣ ਨਹੀਂ ਦੇਣੀ, ਉਹ ਚ ਕਹਿੰਦੇ ਐਕਟਰ ਨਹੀਂ ਉਹ ਆ। ਹਾਂ, ਪਾਕਿਸਤਾਨ ਦੀ। ਆ ਜੀਰਾ ਪਿਆਈ ਜਾਂਦੇ ਆ ਲਾਹੌਰੀ ਯਾਰ। ਲੈ, ਨਿੰਬੂ ਲਾਹੌਰੀ ਜੀਰਾ। ਉਦੋਂ ਵੱਧ ਤਾਂ ਜਾਣੀ ਕਿ ਕੂਲਰ ਠੰਡਾ ਕਰ ਦਿੰਦਾ। 16 ਤੇ ਵੀ ਚਲਾ ਕੇ ਦੇਖ ਲਿਆ, ਉਹ ਆਏ ਸੀਗੇ ਦੋ ਦਿਨ, ਬੰਦੇ ਵੀ ਆਉਂਦੇ ਰਹੇ ਆ, ਉਹਨਾਂ ਨੇ ਵੀ ਦੇਖਿਆ, ਪਰ ਬਣੀ ਨਹੀਂ ਗੱਲ।
ਕੋਲੇ ਖੜ ਕੇ ਵੀ ਕੂਲਿੰਗ।
ਜਮਾ ਹੀ ਨਹੀਂ ਯਾਰ।
ਤੂੰ ਵੈਸੇ ਕੋਈ ਪੀਸ ਚੇਂਜ ਕਰਾ ਦੇਣਾ ਸੀ ਉੱਦਾਂ ਹੀ।
ਉਹ ਨਹੀਂ ਆਉਣਾ ਸੀ, ਸਾਡਾ ਮਨ ਜਿਹਾ ਨਹੀਂ ਖੜਿਆ ਉੱਤੇ, ਇਹੀ ਲੈ ਕੇ ਜਾਵਾਂਗੇ ਡਾਈਕਨ ਦੇ।
ਉੱਦਾਂ ਹੀ ਕਰਾ ਦੇਣਾ ਸੀ ਪੀਸ ਚੇਂਜ, ਆਪਾਂ ਨੂੰ ਕੀ ਸੀਗਾ ਇਹਦੇ 'ਚ।
ਬਸ ਉਹੀ ਆ ਫਿਰ।
ਉਹ ਹੁਣ ਲਾਹ ਲਿਆਉਣਗੇ ਡੱਬੇ ਉਵੇਂ ਪਏ ਆ ਗੱਤੇ ਸਭ ਕੁਛ ਉਹਨੂੰ ਲੱਦ ਲਿਆਉਣਗੇ, ਦੋ ਲੈ ਜਾਂਦੇ
ਆ ਫਿੱਟ ਕਰਿਆ ਹੋਣਗੇ, ਦੋ ਲੈ ਚੱਲਦੇ ਆ।
ਕਸਮੀ ਗੱਲ ਆ ਭਰਾ, ਇੰਨੇ ਏਸੀ ਵਿੱਚ ਬਿੱਲ ਵੇਖ ਲਓ, ਅੱਜ ਤੱਕ ਕਦੀ ਕਿਸੇ ਦਾ ਲਾਂਭਾ ਨਹੀਂ।
ਇਹ ਦੇਖ ਲੈ, ਪਤਾ ਨਹੀਂ
ਤਾਂ ਜਿਹੜੀ ਚੀਜ਼ ਤੇ ਆਉਂਦਾ, ਹਾਂ ਸਹੀ ਆ ਕਿ ਉਹ
ਉਹ ਮਸ਼ੀਨੀ ਆ ਯਾਰ, ਇਹ ਤਾਂ ਇਲੈਕਟ੍ਰੋਨਿਕ ਚੀਜ਼ ਆ, ਇਹ ਤੇ ਆਪਾਂ ਬੰਦਾ ਕੋਈ ਨਹੀਂ ਵੜਿਆ ਹੁੰਦਾ।
ਕੋਈ ਨਹੀਂ ਵੜਿਆ ਜੀ।
ਇਹਦਾ ਕੀ ਪਤਾ ਹੁਣ ਆ, ਇਹ ਵੀ ਨਹੀਂ ਪਤਾ ਜਾਂਦਾ ਇਹਨੂੰ ਕੀ ਹੋ ਜੇ, ਇਹ ਵੀ ਨਹੀਂ ਪਤਾ ਵਧੀਆ ਚੱਲੀ ਜਾਵੇ।
ਬਿਲਕੁਲ ਉਹਦੀ ਕਪੈਸਿਟੀ ਦਿੱਕਤ ਆ ਗਈ, ਨਹੀਂ ਤਾਂ ਜੀ 1.7 ਉਹ ਇੰਨਾ ਵਿਕਦਾ ਹੀ ਬਹੁਤ ਆ ਜੀ।
ਨਹੀਂ, ਬਲੋਰ ਤਾਂ ਉਹਦਾ ਬਹੁਤ ਦੂਰ ਹਵਾ ਤਾਂ ਮਾਰਦਾ।
ਉਹਦੇ ਨਾਲੋਂ ਗੋਦਰੇ ਆਹ ਵਾਲਾ ਏਸੀ ਆਪਣਾ ਲੋਹੇ ਦਾ, ਇਹ ਘੱਟ ਵਿਕਦਾ ਸਗੋਂ ਉਹਦੇ।
ਹਾਂ ਹਾਂ, ਲੋਇਡ। ਹਾਂ।
ਦਾ।
ਹੂੰ
ਜੇ ਮੈਨੂੰ ਦੱਸ ਕੇ ਆਉਂਦੇ
ਬਾਕੀ ਨਹੀਂ ਗੱਲ ਆ ਨਾ ਪੰਜਾਬੀ
ਹੂੰ ਅੱਜ ਨਾਲ ਲਿਆਏ ਤੈਨੂੰ, ਅੱਜ ਵਾਲਾ ਦੇਖਾਂਗੇ ਹੁਣ।
ਆਹ ਕੁਛ ਤਾਂ ਨਾ ਹੁੰਦਾ। ਹਾਂ, ਤਾਂ ਦੇਖ ਲਈ ਫਿਰ।
ਓਕੇ ਜੀ, ਫਿਰ ਹੁਣ ਡਾਇਕਾਂ ਦੇ ਭੇਜ ਦਿਓ ਅੱਜ।
ਭੇਜ ਦਿੰਦਾ। ਹਾਂਜੀ, ਮੈਂ ਹੁਣੇ ਭੇਜ ਦਿੰਦਾ।
ਓਕੇ ਓਕੇ ਵੀਰੇ, ਚਲੋ ਵੀ ਚੱਲੀਏ ਕਰਾਂ, ਹੋ ਗਈ ਡੀਲ ਡਨ। ਫਿਰ ਫਿਟਿੰਗ ਵਾਲੇ ਕੱਲ ਨੂੰ ਆਉਣਗੇ, ਹੁਣ ਕੱਲ ਨੂੰ ਫਿਰ 9 ਵਜੇ ਨੂੰ ਭੇਜ ਦਿਓ ਬਾਈ। ਠੀਕ ਆ ਜੀ, ਚਲੋ ਜੀ, ਡਾਇਕਾਂ ਦੇ ਸੀ ਆਉਣਗੇ ਹੁਣ। ਡੋਸਾ ਡੂਸਾ ਨਹੀਂ ਲੈਣਾ?
ਵੇ ਮੈਨੂੰ ਤਾਂ ਲੈ ਦਿੰਦਾ ਪੁੱਤ ਇੱਕ ਵੇਰ, ਕੁਛ ਨਹੀਂ ਹੁੰਦਾ ਜੇ ਖਾਂਦੇ ਪੀਂਦੇ ਨੂੰ ਨੀ ਕੁਛ ਹੁੰਦਾ ਗਾ।
ਉਹ ਨਹੀਂ, ਡੋਸਾ ਅੱਗੇ ਕੜੱਲਾਂ ਦਾ ਚੜੀ ਜਾਂਦੀਆਂ ਮੰਮੀ। ਉਹ ਲੈ ਖਾਂਦੇ, ਜਿਹੜਾ ਤੈਨੂੰ ਡਾਕਟਰ ਨੇ ਕਿਹਾ ਨਾ ਤੂੰ ਘਿਓ ਖਾਨੀ ਆ, ਨਾ ਦੁੱਧ ਪੀਨੀ ਆ, ਤਲੀ ਚੀਜ਼ ਜਿਹੜੀ ਮਰਜ਼ੀ ਖਵਾ ਦਿਓ ਤੈਨੂੰ।
ਨਹੀਂ ਨਾ ਡਾਕਟਰ ਨਹੀਂ ਨਾ ਨਾ ਇੰਨਾ ਨਹੀਂ ਤਲਿਆ ਹੁੰਦਾ, ਮੈਂ ਘਰੇ ਜਾ ਕੇ ਖਾ ਲੂੰ ਇੱਕ। ਲੈ ਚੱਲ।
ਨਹੀਂ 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 ਨਹੀਂ, ਹੁਣ ਨਹੀਂ ਲੈਣਾ।
ਨਹੀਂ ਨਹੀਂ, ਲੈਣਾ ਹੀ ਪੈਣਾ ਮੈਨੂੰ ਤਾਂ।
ਨਹੀਂ, ਡੋਸਾ ਤਾਂ ਜਮਾਂ ਹੀ ਨਹੀਂ ਲੈਣਾ।
ਨਹੀਂ ਲੈਣਾ ਪੁੱਤ।
ਉਹ ਨਹੀਂ ਲੈਣਾ ਯਾਰ, ਹੋਰ ਕੋ ਖਾ ਲਾ।
ਹੋਰ ਕੀ ਖਾਣ ਨੂੰ ਦੱਸ ਮੈਨੂੰ ਇੱਥੇ ਕੀ ਆ, ਕੀ ਆ ਖਾਣ ਨੂੰ ਦੱਸ,
ਹੋਰ ਬਹੁਤ ਕੁਛ ਆ ਖਾਣ ਨੂੰ, ਹੋਰ ਖਾਣ ਨੂੰ ਘੱਟ ਆ,
ਕੀ ਆ ਦੱਸ ਵੀ ਨਾ ਕੀ ਖਾਣ ਨੂੰ ਹੋਰ ਆ?
ਸਾਰਾ ਕੁਛ ਹੀ ਆ। ਜੋ ਫਰੂਟ ਜੂਸ ਪੀ ਲੈਣਾ ਆ।
ਲਾ ਨਾ ਜੂਸ ਉੱਥੋਂ ਪੀਵਾਂਗੇ ਗੂੰਦ ਵਾਲਾ।
ਗੂੰਦ ਵਾਲਾ ਨਹੀਂ ਹੁਣ ਪੀਣਾ, ਇਹ ਤਾਂ ਠੰਡਾ ਹੀ ਆ, ਉਹਦਾ ਗੂੰਦ ਕਤੀਰੇ ਵਾਲਾ ਤਾਂ ਗਰਮੀ 'ਚ ਹੁੰਦਾ।
ਠੰਡਾ ਕਾਹਦਾ, ਗਰਮੀ ਤਾਂ ਹੈਗੀ ਜੇ ਹਾੜ ਤਾਂ ਚੱਲਦਾ ਠੰਡਾ ਨਾ।
ਫਿਰ ਉਹ ਪਿਆ ਦਿੰਨਾ, ਡੋਸਾ ਨਹੀਂ ਖਾਣਾ ਆਪਾਂ ਯਾਰ।
ਡੋਸਾ ਲੈ ਚੱਲਦੇ ਆ,
ਨਹੀਂ ਲੈਣਾ ਨਹੀਂ,
ਲੈ ਚੱਲਦੇ ਆ।
ਉਹ ਨਹੀਂ ਲੈਣਾ।
ਤੂੰ ਅੜੀ ਐਵੇਂ ਕਰੀ ਜਾਂਦਾ, ਲੈਣਾ ਨੀ ਲੈਣਾ ਨੀ।
ਆਈ ਆ ਫਿਰ ਮੈਂ ਹੁਣ ਫੌਜੀ ਦਾ ਮੁੰਡਾ, ਡਿਸਪਲਿਨ ਡਿਸਪਲਿਨ,
ਹਾਂ ਨਾ ਫੌਜੀ ਦਾ ਮੁੰਡਾ ਤਾਂ ਤੁਹਾਨੂੰ ਭੁੱਖੇ ਮਾਰ ਦਿਓਗੇ।
ਹਾਂ ਡਿਸਪਲਿਨ ਡਿਸਪਲਿਨ।
ਨਹੀਂ ਫਿਰ ਹਾਂ, ਮੈਂ ਬੱਸ ਤੇ ਚੜ੍ਹ ਕੇ ਆ ਜਾਊਂ। ਆਹੋ ਹਾਂ, ਆ ਕੇ ਖਾ ਕੇ ਰੱਜ ਕੇ ਮੁੜ ਜੂੰ।
ਫਿਰ ਬੱਸ ਤੇ ਹੀ ਕਰੇਂਗੀ ਚੜ ਕੇ ਆ ਕੇ? ਲੈ ਰੱਜ ਕੇ ਫਿਰ ਉੱਥੇ ਜੇ ਆਏ ਜੇ ਕਰਨ ਲੱਗ ਨੀ, ਐ ਬੇ ਇੱਥੋਂ ਵੀ ਚੜ ਗਈ ਬੇ।
ਨਹੀਂ ਨਹੀਂ ਲੈ ਆ ਕੱਲ ਆ ਤਾਂ ਬੁਖਾਰ ਤੋਂ ਬਾਅਦ ਹੋਈਆਂ ਇਹ।
ਹਾਂ, ਫਿਰ ਬੁਖਾਰ ਵੀ ਤਾਂ ਹੀ ਹੁੰਦਾ ਜਦੋਂ ਤਲੀਆਂ ਬਲੀਆਂ, ਫਿਰ ਆਏਗਾ ਆਏ, ਫਿਰ ਮੇਲੀ ਜਾਨੀ ਹੁੰਦੀ ਹੱਥ।
ਲੈ ਜਦੋਂ ਨਾ ਖਾਣਾ ਨਾ ਮੱਥੀਆਂ ਜਾਂ ਕੁਛ ਨਹੀਂ ਹੁੰਦਾ ਲੈਣਾ।
ਆ ਗਿਆ ਰਾਜੂ, ਆ ਗਿਆ ਰਾਜੂ ਡੋਸੇ ਵਾਲਾ।
ਮੈਂ ਲੈਣਾ ਜ਼ਰੂਰੀ ਆ।
ਨਹੀਂ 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 ਨਹੀਂ
ਨਹੀਂ ਲੈਣਾ ਲੈਣਾ, ਮੈਂ ਤਾਂ ਲੈ ਲੈ ਕੇ ਜਾਣਾ ਘਰ ਨੂੰ, ਮੈਨੂੰ ਇੱਥੇ ਖੜੇ ਬੈਠੀ ਨੂੰ ਲਿਆ ਦੇ ਬਸ।
ਨਹੀਂ ਨਹੀਂ, ਹਮ ਤੋ ਚਲੇਂਗੇ।
ਨਹੀਂ ਲਿਆ, ਮੈਂ ਤੈਨੂੰ ਦੱਸ ਨਹੀਂ ਆ ਕਹੀ ਜਾਂਦੀ ਨਹੀਂ ਖੇਡਣਾ।
Bye bye Raju, bye bye Raju, Raju bye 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 Raju, ਬਾਏ ਬਾਏ ਰਾਜੂ।
ਮੈਂ ਤੈਨੂੰ ਕਹਿੰਦੀ ਰੱਖ ਰੱਖ ਲਿਆ ਲੈ ਨਾ।
ਇੱਥੇ ਨਹੀਂ ਖੜਦੀ ਗੱਡੀ
ਮੈਂ ਬੈਠੀ ਆ ਵਿੱਚ।
ਤੇ ਬੈਠੀ ਰਹਿ ਵਿੱਚ ਇੱਥੇ, ਤੈਨੂੰ ਕਿਤੇ ਗੱਡੀ ਚਲਾਉਣੀ ਆਉਂਦੀ ਆ?
ਇੱਥੇ ਕਢਾ ਲਾ ਮਾੜੀ ਜੀ ਗੱਡੀ ਕਢਾ ਲਾ ਤੂੰ।
ਨਹੀਂ ਨਹੀਂ, ਗਈ ਗੱਡੀ ਤਾਂ ਲੰਘ ਗਈ ਹੁਣ।
ਨਹੀਂ ਨਹੀਂ, ਡੋਸਾ ਮੈਂ ਲਿਆਉਣੀ ਥੱਲੇ ਉਤਰ ਕੇ ਲੈ।
ਉਹ ਨਹੀਂ, ਡੋਸਾ ਨਹੀਂ ਖਾਣਾ ਯਾਰ, ਨਹੀਂ ਲੈਣਾ, ਨਹੀਂ ਲੈਣਾ ਡੋਸਾ, ਅਸੀਂ ਤਾਂ ਜਾਣਾ।
ਮੈਂ ਲਿਆਉਣਾ ਹੈ। ਆਹੋ, ਮੈਨੂੰ ਨਹੀਂ ਪਤਾ ਗਾ। ਆਹੋ।
ਨਹੀਂ ਵੀ ਡੋਸਾ ਡੋਸਾ ਤਲੀਆਂ ਚੀਜ਼ਾਂ ਅੱਗੇ ਬਣਦਾ।
ਨਾ ਬੰਦ ਆ ਤਲੀਆਂ ਚੀਜ਼ਾਂ, ਤਾਂ ਹੀ ਤਾਂ ਬੰਦ ਕਰਕੇ ਤਾਂ ਆਹ ਦਾਨ ਨੂੰ ਬਚਾਤਾ ਮੈਨੂੰ, ਤਾਂ ਹੀ ਤਾਂ ਇਹ ਪਾਵੇ ਨੂੰ ਬਚਾਤਾ ਤੁਸੀਂ ਬੰਦ ਕਰਕੇ।
ਹਾਂ ਕੀ ਆ ਦੇਣਾ? ਨਹੀਂ ਨਹੀਂ
ਮੈਂ ਸਭ ਕੁਝ ਹੀ ਛੱਡ ਦਿੰਨੀ ਆ, ਰੋਟੀ ਵੀ ਛੱਡ ਦਿੰਨੀ ਆ। ਨਾ ਨਹੀਂ ਨਹੀਂ, ਮਜ਼ਾਕ ਨਹੀਂ, ਮੈਂ ਤੁਹਾਨੂੰ ਦੱਸਤਾ, ਮੈਨੂੰ ਤਾਂ ਹੀ ਉਦੋਂ ਦੀ ਹਰਾਤਾ ਤੁਸੀਂ ਮੈਨੂੰ।
ਨਹੀਂ, ਸੱਚੀ ਮਜ਼ਾਕ ਨਾ ਮਜ਼ਾਕ ਹੁੰਦਾ। ਕਿੱਦਣ ਦੀ ਹਰਾਤਾ ਹੁਣ ਜਦੋਂ
ਹਾਂ, ਇੰਨੀ ਆਹ ਵੀ ਚੀਜ਼ ਬੰਦ, ਆਹ ਵੀ ਚੀਜ਼ ਕੀ ਜਾ ਬੰਦਾ ਖਾਂਦਾ ਪੀਂਦਾ ਮਰਦਾ ਤਾਂ ਪਿਆ ਮਰੀ ਜਾਵੇ ਬੰਦਾ।
ਨਾ ਡਾਕਟਰ ਨੇ ਕਿਹਾ ਜਦੋਂ ਯਾਰ,
ਲਾ ਆ ਕਿਹਾ ਤੈਨੂੰ ਡਾਕਟਰ, ਕਿਹੜੇ ਡਾਕਟਰ ਨੇ ਕਿਹਾ ਲੈ ਕੇ ਚੱਲ ਮੈਨੂੰ?
ਆਓ ਤੇਰੇ ਨੇ ਹੀ ਕਿਹਾ, ਮੈਂ ਲੈ ਕੇ ਜਾਊਂ ਫਿਰ ਪਰਸੋਂ ਨੂੰ ਗੁਰਮੀਤ ਨੂੰ ਦੱਸੂ ਡਾਕਟਰ ਨੂੰ ਵੀ ਸਰ ਇਹ ਨਹੀਂ ਮੰਮੀ ਨਹੀਂ ਹਟਦੀ ਤਲੀਆਂ ਤੁਲੀਆਂ ਤਾਂ ਫੱਟੇ ਚੱਕ ਦਿੰਦੀ ਐ।
ਲਾ ਚੰਗਾ, ਆਹੋ ਲੈ ਕੇ ਜਾ, ਦੱਸ ਦੀ। ਹਾਂ, ਆਹੋ ਚੱਕੂੰਗੀ ਹੋਈ ਮੈਂ ਤਾਂ ਫਿਰ।
ਪਹਿਲਾਂ ਹੀ ਆਪਦਾ ਕੰਟਰੋਲ ਕਰੋ ਯਾਰ।
ਮੈਂ ਨਾ ਕੁਛ ਨਹੀਂ ਹੁੰਦਾ ਗਾ, ਮੈਂ ਤਾਂ ਲੈਣਾ।
ਮੈਂ ਤੈਨੂੰ ਡੋਸਾ ਖਵਾ ਦਿੰਦਾ, ਇੱਧਰ ਮੇਰੀ ਗੱਲ ਸੁਣ ਲੈ।
ਹਾਂ ਹਾਂ।
ਜੇ ਰਾਤ ਨੂੰ ਜਾ ਕੇ ਆਏ ਨਾ ਕਿਹਾ ਮੇਰੇ ਇੱਥੋਂ ਵੀ ਚੜ ਗਈ ਆ, ਮੇਰੇ ਇੱਥੋਂ ਵੀ ਚੜ, ਤੇ ਹੋਰ ਹੁਣ ਜਦੋਂ ਤਲੀਆਂ ਚੀਜ਼ਾਂ ਖਾਣੋਂ ਨਹੀਂ ਹਟਣਾ।
ਹੂੰ। ਲਾ ਇਹ ਡੋਸੇ ਨਾਲ ਜਾਣ ਲੱਗਦੀਆਂ ਨਾ, ਕੁਛ ਨਹੀਂ ਹੁੰਦਾ ਡੋਸਿਆਂ ਨਾਲ।
ਮੈਂ ਡੋਸਾ ਖਵਾ ਦਿੰਦਾ, ਡੋਸੇ ਦੀ ਮੈਨੂੰ ਕੋਈ ਨਹੀਂ ਚੱਕਰ।
ਹਾਂ ਹਾਂ।
ਬਸ ਜੇ ਤੂੰ ਫੜਿਆ ਆਪਦਾ ਲੱਤ ਬਾਂਹ ਵੀ ਆਹ ਚੜ ਗਈ, ਇੱਥੋਂ ਚੜ ਗਈ, ਫੇਰ ਦੇਖ ਲਈ, ਆਪਾਂ ਨਹੀਂ ਫਿਰ ਦਵਾਈ ਲੈ ਕੇ ਆਉਣੀ, ਸਿੱਧੀ ਗੱਲ ਆ।
ਨਹੀਂ ਚੜ੍ਹਦੀ ਨਾ। ਹਾਂ।
ਜਦੋਂ ਜਿਹੜੀ ਚੀਜ਼ ਤੋਂ ਰੋਕਦਾ ਉਹ ਤੋਂ ਰੁਕਦੀ ਤਾਂ ਹੈ ਨਹੀਂ। ਤੈਨੂੰ ਕਹਾ ਜੂਸ ਪਿਆ ਦਿੰਦਾ,
ਨਾ ਮੈਂ ਤਾਂ ਨਾ ਜੂਸ ਨਹੀਂ ਮੈਂ ਪੀਣਾ, ਜੂਸ ਤਾਂ ਮੈਂ ਊਂ ਹੀ ਨਹੀਂ ਪੀਣਾ।
ਹੁਣ ਡੋਸਾ ਖਾਣਾ ਨੂੰ
ਹਾਂ, ਮੈਂ ਤਾਂ ਡੋਸਾ ਹੀ ਖਾਣਾ ਗਾ,
ਚੰਗਾ ਖਾ ਲਾ।
ਜੂਸ ਨਹੀਂ ਪੀਣਾ ਮੈਂ।
ਚੱਲ ਚੱਲ ਫਿਰ ਮੈਂ ਖਵਾ ਲਵਾਂ, ਚੱਲ ਮੈਨੂੰ ਕੀ ਹੈ। ਮੈਂ ਤੈਨੂੰ ਦੱਸੀ ਆ ਨਾ, ਅਸੀਂ ਆਪਾਂ ਨਹੀਂ ਦਵਾਈ ਲੈ ਕੇ ਆਉਣੀ। ਜੇ ਤੂੰ ਰਾਤ ਨੂੰ ਕੀਤਾ ਨਾ ਮੇਰੇ ਇੱਥੋਂ ਵੀ ਚੜ ਗਈ, ਇੱਧਰੋਂ ਵੀ ਚੜ ਗਈ ਕੜਾਲ।
ਨਾ ਨਾ, ਜਮਾ ਨਹੀਂ ਚੜ੍ਹਦੀ ਜੀ, ਜਮਾ ਨਹੀਂ ਚੜ੍ਹਦੀ ਰੱਜੀ ਪੁੱਜੀ ਨੂੰ।
ਅੱਜ ਤਾਂ ਨਹੀਂ ਚੜਦੀ, ਅੱਜ ਤਾਂ ਤੈਨੂੰ ਪਤਾ ਹੋਣਾ ਵੀ ਮੈਨੂੰ ਬੋਲਣਗੇ ਵੀ ਪੀਜ਼ਾ ਖਾਦਾ ਵਾ ਡੋਸਾ, ਕੱਲ ਨੂੰ ਚੜੂ।
ਹਮ, ਹਮ।
ਅੱਜ ਦਾ ਦਿਨ ਤਾਂ ਤੂੰ ਔਖੀ ਸੌਖੀ ਨਹੀਂ, ਚਾਹੇ ਚੜੀ ਵੀ ਹੋਵੇ ਤੂੰ ਛਾਰ ਲੈਣਾ ਉਵੇਂ ਘੁੱਟ ਪਿੱਤ ਕੇ।
ਨਾ ਸਾਰ ਲੈਣਾ ਔਖੀ ਸੌਖੀ ਨਾ ਮੈਂ।
ਚੱਲ ਫਿਰ ਖਵਾ ਕੇ ਲਿਆਵਾਂ।
ਨਹੀਂ।
ਫੜ ਜਾ, ਇੱਧਰ ਲਾ ਲੈਣ ਦੇ ਗੱਡੀ। ਚੱਲ ਗਏ ਫਿਰ,
ਆਹੋ ਚੱਲ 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 ਫਾ ਚੱਲ ਬਸ।
ਗੁੱਸਾ ਗਿਲਾ ਤਾਂ ਨਹੀਂ ਕੋਈ?
ਚੱਲ ਗੁੱਸੇ ਗਿੱਲੇ ਨੂੰ ਕੀ ਐ ਇੱਥੇ, ਮੇਰੀ ਲੱਤ ਤੋੜ ਦੋ।
ਲੈ ਫਿਰ ਹੁਣ ਗੱਡੀ ਜਾਂ ਖੜ ਜਾ, ਗੱਡੀ ਲਾ ਕੇ ਆਉਣ ਦੇ, ਫਿਰ ਤੈਨੂੰ ਖਵਾ ਕੇ ਲਿਆਉਣਾ ਯਾਰ।
ਹਮ।
ਨਹੀਂ ਤਾਂ ਤੂੰ ਐ ਮੂੰਹ ਹੀ ਬਣਾਈ ਰੱਖਣਾ ਵਾ। ਨਹੀਂ ਖਾਣਾ ਹੁਣ?
ਨਾ ਮੈਂ ਨਹੀਂ ਖਾਂਦੀ ਖਾਂਦੀ।
ਮੈਂ ਖਵਾ ਦੇਣਾ, ਦੇਖ ਲਾ ਫੇਰ ਨਾ ਮੈਨੂੰ ਕਹੀਂ।
ਨਹੀਂ ਨਹੀਂ ਨਹੀਂ, ਚੱਲ ਖਾ ਲੈਣਾ।
ਓ ਚੱਲਾਂ,
ਚੱਲ ਚੱਲ ਘਰ ਨੂੰ ਹੀ ਚੱਲ ਹੁਣ। ਹਾਂ।
ਚੱਲ ਠੀਕ ਆ, ਫੇਰ ਜਿੱਦਣ ਆਇਆ ਉਦਣ ਖਵਾ ਕੇ ਲੈ ਜਾ। ਕੀ ਅੰਬ ਦਵਾ ਦਿੰਦਾ ਤੈਨੂੰ,
ਮੈਂ ਅੰਬ ਕੀ ਕਰਨੇ ਆ?
ਹੋਰ ਕੀ ਆ, ਫਿਰ ਮੈਂ ਜੂਸ ਪਿਆ ਦਿੰਦਾ ਤੈਨੂੰ।
ਨਾ, ਮੈਂ ਤਾਂ ਜੂਸ ਨਹੀਂ ਪੀਂਦੀ, ਸਵਾਦ ਲੱਗਦਾ।
ਜੂਸ ਦੇ ਹੱਕ ਜਾ ਮੈਂ ਤੇਰੇ ਵੀ ਤੈਨੂੰ। ਲੈ, ਫਿਰ ਉਹ ਪਾਣੀ ਵਾਲਾ ਪਵਾਇਆ ਦਿੰਦਾ ਤੈਨੂੰ। ਗੋਂਦ ਕਤੀਰਾ ਪੀਣਾ? ਓ ਗੋਂਦ ਕਤੀਰਾ ਪਿਆ ਦਾ ਜਿਹੜਾ ਉਦਣ ਪੀਤਾ ਸੀ।
ਹੂੰ ਹੂੰ। ਆਹੋ ਇੰਨਾ ਮਹਿੰਗਾ,
ਨਾਰੀਅਲ ਪਾਣੀ ਪਿਆ ਦਿੰਦਾ।
ਇੰਨਾ ਮਹਿੰਗਾ।
ਮਹਿੰਗਾ ਤਾਂ ਹੁਣ ਹੁੰਦਾ ਹੀ ਆ ਇੰਨਾ, ਕੋਈ ਨਾ ਨਾਰੀਅਲ ਪਾਣੀ।
ਰਹਿਣ ਦਾ ਪਾਣੀ ਤੂੰ ਅੰਬ ਹੀ ਲੈ ਲਾ।
ਅੰਬ ਤਾਂ ਲੈ ਲੈਣੇ ਆ, ਮੈਂ ਪਾਣੀ ਪਿਆ ਦਿੰਦਾ ਤੈਨੂੰ।
ਹੂੰ।
ਇੱਧਰ ਮੰਮੀ ਨੂੰ ਮਿਲ ਗਏ ਆ ਗਾਉਣ ਵਾਲੇ।
ਭੈਣ ਹੋਣੀ ਇੱਥੇ ਅਸੀਂ ਫਰੂਟ ਲੈਣ ਲੱਗੇ ਸੀਗੇ ਤੇ ਭੈਣ ਹੋਣੀ ਦੇਖ ਕੇ ਆ ਗਏ, ਕਹਿੰਦੇ ਮਾਤਾ ਨੂੰ ਮਿਲਣਾ। ਕਿੱਥੋਂ ਦੀ ਸੀ ਭੈਣੇ?
ਮੱਲੇ ਦੀ ਆ, ਮੱਲੇ ਪੇਕੇ ਆ ਇਹਦੇ।
ਲੈ ਇਹ ਤਾਂ ਨਾਨਕਿਆਂ ਕੋਲ ਦੀ ਕੋਈ ਫਿਰ ਆਪਣੇ।
ਹਾਂ, ਕੋਲ ਦੀ ਗਈ ਆ।
ਚੱਕ ਫਿਰ ਤੈਨੂੰ ਮੈਂ ਲਿਆਤਾ ਆਹ, ਐਵੇਂ ਡੋਸੇ ਡੋਸੇ ਮਗਰ ਪਈ ਸੀ। ਆਹ ਪਾਣੀ ਪੀ ਕਰਾਂ ਨਾਰੀਅਲ ਵਾਲਾ।
ਹਾਂ, ਬਸ ਇਹ ਨਾ ਹੁਣ ਖੱਲੀਆਂ ਹਟ ਜਾਣਗੀਆਂ ਹਨਾ।
ਹਾਂ, ਇਹਦੇ ਨਾਲ ਹਟ ਜਾਣੀਆਂ।
ਹਾਂ, ਹਟ ਜਾਣ।
ਇੱਕ ਡੈਡੀ ਨੂੰ ਲਿਆਤਾ, ਇੱਕ ਤੈਨੂੰ ਲਿਆ।
ਤੇ ਆ ਮੈਨੂੰ ਕਾਹ ਨੂੰ ਪੜਾ ਤਾਂ ਗਲੀ ਤਾਂ ਨਿਕਲੀ ਨੇ ਇਹਦੇ ਚ।
ਉਹ ਗਲੀ ਕੱਢੀ ਨਹੀਂ, ਕਢਾਉਣੇ ਆ ਗਲੀ। ਓ ਰੇਹਮਾ, ਉਹ ਗਲੀ ਦਾ ਕੱਢ ਦੋ ਮਾਮਾ, ਬੇਬੇ ਦੇ ਦੰਦ ਵੀ ਹੈ ਨਹੀਂ ਜਿਹੜੀ ਦੰਦ ਨਾਲ ਕੱਢ ਲੂ। ਨਹੀਂ, ਇੱਕ ਦੇ ਕੱਢ ਦੋ, ਪੀ ਲੈਣੀਆਂ ਨੇ। ਆ ਦੰਦ ਵੀ ਹੈ ਨਹੀਂ, ਇਹਦਾ ਤਾਂ ਬੋਟੀ ਆ।
ਉਹਨੇ ਕਹਿ ਘਰੇ ਪੀਣੇ ਹੋਣਗੇ।
ਚੱਕ ਬਈ, ਹੁਣ ਖੁਸ਼ ਆ? ਐਵੇਂ ਲੜੀ ਜਾਂਦੀ ਹੈ।
ਪਨੀਰ ਤਾਂ ਲਿਆ ਨਹੀਂ, ਪਨੀਰ ਤਾਂ ਲਿਆ ਨਹੀਂ।
ਪਨੀਰ ਤਾਂ ਪਿੰਡੋਂ ਕੇਵਲ ਤੋਂ ਲੈਨੇ ਆ ਚੱਲ ਕੇ। ਉਹ ਬੱਸ ਕਰ ਹੁਣ, ਵਿੱਚ ਦੀ ਕੱਢਣੀ ਆ ਗਲੀ ਦੂਜੇ ਪਾਸੇ ਦੀ। ਸਰੂਟੇ ਮਰਾਉਣ ਲਾਤਾ ਤੂੰ ਤਾਂ। ਓ ਯਾਰ ਟਮਾਟੇ ਮਗਰ ਵੀ ਗੱਡੀਆਂ ਚੜੀਆਂ ਆਉਂਦੀਆਂ,
ਨਾ ਫੜੀਆਂ ਕਾਲਜਾ ਤੇਰਾ ਖੜਾ ਉੱਥੇ ਮਗਰ ਤੇਰਾ।
ਹੋਰ ਆ ਰੋਡ ਚੱਲਦਾ।
ਆ ਜਿੱਧਰ ਮਰਜ਼ੀ ਕਰ ਲੈ, ਜਿੱਧਰ ਮਰਜ਼ੀ ਮੌਜ ਰਹਿੰਦੀ ਆ ਦੂਜੇ ਤੁਰ ਕੇ ਆਉਣ।
ਉਹ ਨਹੀਂ, ਆਹ ਉਹਦੇ ਮਗਰ ਭੁੰਡੀ ਵਾਲਾ ਆਉਂਦਾ, ਉੱਤੇ ਚੜ ਜੂ।
ਆ ਆਉਂਦਾ ਆਈ ਜਾਵੇ ਭੁੰਡੀ ਵਾਲਾ। ਆਹੋ ਚੱਲ ਈ ਆ ਹੈਗੀ ਆ ਦੁਕਾਨ ਰੋਡ ਤੇ।
ਆਪਾਂ ਰੋਡ ਤੇ ਦੁਕਾਨ ਆ ਭਾਈ ਦੀ।
ਨਹੀਂ ਨਾ ਚੀਜ਼ ਨਹੀਂ ਲੈਣੀ ਨਹੀਂ ਕਰਨੀ ਨਹੀਂ, ਮਗਰੋਂ ਖੇ ਸਵਾ ਖਾਂਦੇ ਫਿਰ ਉਹ ਲੈਣੀ ਉੱਥੇ ਅੱਗੇ ਰੱਖੇ ਪਏ ਤੁਹਾਡੇ।
ਹਾਂ, ਉਹ ਟਮਾਟਰ ਚਾਹੀਦਾ ਤੈਨੂੰ, ਲੈ ਦੂੰ, ਮਿਲ ਜਾ।
ਨਾ ਮੈਂ ਨਹੀਂ ਲੈਂਦੀ ਗੀ ਅੱਗ ਲੱਗਣ। ਆ ਇੱਧਰ ਨੂੰ ਕਰ ਇਹਨੂੰ ਸਿੱਟਾਂ।
ਕਿਹਨੂੰ ਇੱਧਰ ਮੋਟਰਸਾਈਕਲ ਵਾਲੇ ਦੇ ਨਾ ਸਿਰ ਤੇ ਮਾਰੀ। ਮੇਰੇ ਬਹੁਤ ਛੱਟਣੀਆਂ ਲੋਕਾਂ ਨੇ। ਗਾਂ ਸੁੰਨੇ ਰਾਹ ਛੱਟਾਂਗੇ ਤੇ ਟ੍ਰੈਫਿਕ ਬਹੁਤ ਆ। ਤਾਂ ਮਗਰ ਪੈ ਗਈ ਉੱਥੇ। ਇਹ ਕਹਿੰਦੇ ਮੈਨੂੰ ਤਾਂ ਛੇਤੀ ਉਹ ਖਵਾ ਡੋਸਾ।
ਉਦੋਂ ਡੋਸੇ ਦਾ ਚੱਲ ਕੋਈ ਨਾ, ਤੂੰ ਪਨੀਰ ਪਨੂਰ ਲੈ ਨਹੀਂ?
ਪਨੀਰ ਇੱਥੋਂ ਕੇਵਲ ਤੋਂ ਲਿਆ ਦਿੰਦਾ। ਹੁਣ ਕੀ ਬਣਾਇਆ?
ਕੁਛ ਨਹੀਂ।
ਬਣਾਇਆ ਨਹੀਂ ਕੋ ਲਾ,
ਕੀ ਬਣਾਉਣਾ ਸੀ ਪਤਾ?
ਚੰਗਾ, ਮੈਂ ਤੈਨੂੰ ਕਹੀ ਗਈ ਹਾਂ, ਮੰਨਦਾ ਨਹੀਂ।
ਉਹ ਨਹੀਂ ਆਏਗੀ, ਉਹ ਨਹੀਂ ਆਏਗੀ ਨਾ।
ਹੈਂ, ਆਈ ਨਹੀਂ ਚੱਲ
ਇਹਦਾ ਫਿਰ ਡੋਸਾ ਹੀ ਲਿਆਉਂਦੇ ਤੂੰ ਤਾਂ ਆਪਾਂ।
ਤੇ ਤੈਨੂੰ ਮੈਂ ਕਹੀ ਗਈ ਹਾਂ, ਤੂੰ ਤਾਂ ਮੰਨਦਾ ਹੀ ਨਹੀਂ, ਇਹ ਗੱਲ ਨੂੰ ਨੀ ਮੰਨਦਾ।
ਡੋਸਾ ਡੋਸਾ।
ਹੋਰ ਡੋਸਾ ਮੈਂ ਕਿਹਾ ਫਿਰ ਤੂੰ ਕੜੱਲਾਂ ਚਾੜਨ ਲੱਗ ਜਾਂਦੀਆਂ ਤੇਰੇ।
ਆਹੋ, ਆ ਰੱਖੋ ਯਾਰ।
ਹਾਂ, ਫਿਰ ਇਹਨੂੰ ਮੈਂ ਨਾਰੀਅਲ ਲੈਤਾ ਸੀ, ਨਾਰੀਅਲ ਪਾਣੀ। ਇਹਦਾ ਉੱਥੇ ਮੇਰੇ ਨਾਲ ਲੜੇ ਵੱਧੋ ਵੱਧ। ਉਹ ਕਹਿੰਦੇ ਮੈਨੂੰ ਬਣਾਉਣੀ ਨਹੀਂ ਆਉਂਦੀ ਭੁਰਜੀ।
ਹੋਰ ਜੀ ਨਾ ਬਣਾ ਲਓ, ਉਹ ਵੀ ਬਣਾ ਨਾ।
ਗੰਡੇ ਬਾਵਾ ਕੱਟ ਲਾ ਕਰਾਂ, ਜਿਵੇਂ ਤੈਨੂੰ ਬਣਾਉਣਾ ਆਉਂਦਾ ਉਵੇਂ ਬਣਾ ਲਾ ਬਸ, ਠੀਕ ਆ।
ਜਿਵੇਂ ਤੈਨੂੰ ਸਮਝ ਬਣਾਉਂਦੀ ਹੋ।
ਗਲਤੀ ਹੋ ਗਈ ਅੱਜ ਤਾਂ। ਡੋਸਾ ਲਿਆਉਣਾ ਜੀ ਤਾਂ ਮੇਰਾ ਵੀ ਕਰਦਾ ਹੀ ਖਾਣ ਨੂੰ। ਹੋਰ ਕੀ ਆ, ਪਤਾ ਨੀ ਤੇਰੀ ਹਾਂ ਹੀ ਲੱਗ ਗਈ ਵੀ ਹਾਏ ਮੈਨੂੰ ਨਹੀਂ ਖਵਾਇਆ। ਆਜੋ ਆਜੋ ਆਜੋ, ਇੱਕ ਮਿੰਟ, ਗੇਟ ਉਧਰੋਂ ਖੋਲਣਾ ਪੈਣਾ। ਆ ਜਾ ਬਈ, ਸਿੱਧੀ ਲਿਆ। ਆ ਗਿਆ।
ਕੀ ਆਖੋ ਕੀ
ਉਹਨਾਂ ਨੇ ਫੜ ਲਿਆ ਪ੍ਰੇਮ ਕਿਉਂ?
ਫਰੇਮ ਕਿਉਂ ਵੀ ਨਹੀਂ ਹੋਣੇ? ਚੱਲ ਤੁਸੀਂ ਲਿਆਓ ਜਾਂ ਤਾਂ ਦੇਖ ਲਓ ਫਿਰ। ਮੈਂ ਬਾਈ ਨਾਲ ਏਸੀ ਉਸੀ ਉਹ ਲਵਾਉਣਾ ਵੀ ਆ ਨਾ ਜਿਹੜਾ ਲੱਗਿਆ। ਇਹ ਉਹਦੇ ਡੱਬੇ ਡੁੱਬੇ ਤਾਂ ਉਹ ਪਏ ਆ।
ਉਹ ਆਪੇ ਕਰਨਗੇ ਫਿਰ ਕੰਮ।
ਹੈ?
ਉਹ ਆਪੇ ਲਾਉਣਗੇ ਉਹ।
ਤੇ ਫਿਰ ਹੁਣ ਤੂੰ ਲਾ ਕੇ ਹੀ ਮੁੜ ਜਾਣਾ?
ਆ ਕੀ ਮੁੜ ਜਾਣਾ।
ਤੇ ਫਿਰ ਕੱਲ ਨੂੰ ਉਹ ਕਿਵੇਂ ਆਪੇ ਲੈ ਕੇ ਜਾਣਗੇ?
ਨਹੀਂ, ਇਹ ਫਿਰ ਜਦੋਂ ਫਿੱਟ ਕਰਤਾ ਜਦੋਂ ਮੇਰਾ ਫਿਰ ਉਹ ਲੈ ਜਾਊ।
ਬਾ ਠੀਕ ਆ, ਜਾਣੀ ਪਿਆ ਰਹੂ ਉਹਨਾਂ ਟਾਈਮ। ਬਾ ਡਾਈਕਨ ਲਿਆ ਕਰਾਂ ਬਾਈ, ਉਦਣ ਵੀ ਗਲਤੀ ਕਰਕੇ ਗੋਦਰੇਜ ਐਵੇਂ ਚੱਕ ਲਿਆਂਦਾ, ਲੈ ਕੇ ਡਾਈਕਨ ਹੀ ਆਉਣਾ ਸੀ। ਕੱਟੇ ਨਹੀਂ ਗੰਡੇ?
ਪੜਤੇ।
ਉਹ ਆਹ ਤਾਂ ਬਾਹਲਾ ਹੀ ਕੰਮ ਉਹਦਾ ਸਾਫ ਤੇ ਹੀ ਸਾਈਡ ਤੇ ਤੁਸੀਂ ਤਾਂ ਟਮਾਟੇ।
ਉਹ ਤੂੰ ਛੱਡਿਆ ਕਰ ਨਹੀਂ, ਇਹ ਦੇਖੀ ਬਣ ਜਾਣੇ ਆ ਬਸ।
ਉਹ ਨਹੀਂ, ਓਏ ਰਿੱਝਣਗੇ ਕਦੋਂ?
ਉਹ ਪੁੱਤ ਨਹੀਂ, ਤੂੰ ਗੱਲ ਮੰਨਿਆ ਕਰ। ਓਏ ਤੂੰ ਛੱਡਿਆ ਵੀ ਕਰ, ਚੁੱਪ ਵੀ ਕਰ।
ਲਾ ਉਹ ਬਾਹਲੇ ਵੱਡੇ ਟਮਾਟੇ ਆ ਡੈਡੀ, ਇਹ ਨਹੀਂ ਲੈ
ਓਏ ਤੂੰ ਦੇਖੀ ਬਹਿੰਦੇ ਦੇਖੀ ਤੂੰ।
ਨਾ ਉਦੋਂ ਨੂੰ ਗੰਢੇ ਮੱਚ ਜਾਣਾ ਜਾਨੂੰ ਇਹ ਬਣੇ ਆ।
ਉਹ ਨਹੀਂ ਮੰਨਦੇ ਯਾਰ, ਰੌਲਾ ਕਾਹਤੋਂ ਪਾਇਆ? ਕੌਣ ਹੈ ਉਹ ਤੇਰਾ? ਕਿੱਥੇ ਆ ਪਨੀਰ?
ਪਨੀਰ ਤਾਂ ਹਜੇ ਅੰਦਰ ਆ।
ਲਿਆ ਫੜੋ ਮੇਰੇ ਕੋਲੇ।
ਲਓ ਜੀ, ਮੈਂ ਤੇ ਡੈਡੀ ਨੇ ਬਣਾਤੀ ਫਿਰ ਸਬਜ਼ੀ। ਡੈਡੀ ਨੇ ਤੜਕਾ ਤੁੜਕਾ ਕੱਟਤਾ ਸੀਗਾ ਵੀ ਫਿਰ ਪਨੀਰ ਪਨੂਰ ਕੱਟ ਕੇ ਬਣਾਤੀ। ਹੁਣ ਦੇਖਦੇ ਬਣੀ ਕਿਹੋ ਜਿਹੀ ਹੋਊ, ਇਹ ਨਹੀਂ ਪਤਾ, ਇਹ ਹੁਣ ਖਾ ਕੇ ਹੀ ਪਤਾ ਲੱਗੂਗਾ।